ਵੇਖਿਓ ਸਰ ਨਾਲ ਇਧਰ। ਮੇਰਾ ਤੇਰਾ ਮੈਂ ਕੰਮ ਕਰਾਤਾ ਵਾ ਵੇਖ।
ਹਾਂਜੀ।
ਬਾਅਦ ਕਰ ਲੈਣਾ ਤੇ ਸੱਟ। ਚਲੋ ਠੀਕ ਹੈ ਜੀ।
ਅੱਜ ਜਿਹੜਾ ਸਵੇਰੇ ਪ੍ਰੋਗਰਾਮ ਹੋਇਆ ਜੀ ਸਰ, ਉਸ ਬਾਰੇ 'ਚ।
ਕ- ਹਰ ਸਾਲ ਇਕੱਤੀ ਅਕਤੂਬਰ ਨੂੰ ਰਾਸ਼ਟਰੀ ਏਕਤਾ ਦਿਵਸ ਮਨਾਇਆ ਜਾਂਦਾ ਵਾ। ਇਹ ਦਿਨ ਸਰਦਾਰ ਵੱਲਭ ਭਾਈ ਪਟੇਲ ਜੀ ਦੇ ਜਨਮ ਜਯੰਤੀ ਵਜੋਂ ਤੇ ਮਨਾਇਆ ਜਾਂਦਾ ਵਾ। ਉਹ ਭਾਰਤ ਦੇ ਲੋਹ ਪੁਰਸ਼ ਦੇ ਤੌਰ ਤੇ ਵੀ ਜਾਣੇ ਜਾਂਦੇ ਆ। ਆਜ਼ਾਦੀ ਦੇ ਬਾਅਦ ਭਾਰਤ ਵਿੱਚ ਪੰਜ ਸੌ ਸੱਠ ਤੋਂ ਵੱਧ ਰਿਆਸਤਾਂ ਸਨ, ਜਿਨ੍ਹਾਂ ਨੂੰ ਇਕਜੁੱਟ ਕਰਕੇ ਇੱਕ ਭਾਰਤ ਬਣਾਉਣ ਦਾ ਸ਼੍ਰੇਅ ਜਿਹੜਾ ਵਾ ਉਹ ਸਰਦਾਰ ਪਟੇਲ ਜੀ ਨੂੰ ਦਿੱਤਾ ਜਾਂਦਾ ਵਾ। ਰਾਸ਼ਟਰੀ ਏਕਤਾ ਦਿਵਸ ਸਾਨੂੰ ਏਕਤਾ, ਅਖੰਡਤਾ ਅਤੇ ਭਰਾਤਰੀਵਾਦ ਦੀ ਮਹੱਤਤਾ ਦੀ ਯਾਦ ਦਿਵਾਉਂਦਾ ਵਾ। ਇਸੇ ਸੰਦਰਭ ਵਿੱਚ ਅਸੀਂ ਥਾਣੇ ਤੋਂ ਲੈ ਕੇ ਸਕੂਲ ਤੱਕ, ਸਕੂਲ ਦੇ ਬੱਚਿਆਂ ਨੂੰ ਨਾਲ ਲੈ ਕੇ, ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ ਨਾਲ ਲੈ ਕੇ ਇੱਕ ਮੈਰਾਥਨ ਦੌੜ ਦਾ ਪ੍ਰਬੰਧ ਕੀਤਾ, ਜਿਨ੍ਹਾਂ ਨੂੰ ਕਾਨਵੈਂਟ ਸਕੂਲ ਵਿੱਚ ਜਾ ਕੇ ਉੱਥੇ ਤੇ ਸਮਾਪਤੀ ਹੋਈ ਆ, ਜਿੱਥੇ ਬੱਚਿਆਂ ਨੂੰ ਸਰਦਾਰ ਵੱਲਭ ਭਾਈ ਪਟੇਲ ਜੀ ਦੇ ਜੀਵਨ ਬਾਰੇ ਦੱਸਿਆ ਗਿਆ ਅਤੇ ਬਾਅਦ ਵਿੱਚ ਉਹਨਾਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ।